ਹਾਂਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੁਹਾਡਾ ਸਾਰਿਆਂ ਨੂੰ ਵੈਲਕਮ ਕਰਦੀ ਆ ਸਾਡੀ ਸਾਰੀ ਟੀਮ ਮੇਰੇ ਨਾਲ ਜਬਜੀ ਖੈਰਾ ਜੀ ਲੱਕੀ ਧਾਲੀਆਂ ਅਸੀਂ ਇੱਥੇ ਬਲੇਕੇਟੂ ਨੀਮਰ ਸਾਹਿਬ ਦੇ ਵਿੱਚ ਪ੍ਰੋਮੋਸ਼ਨ ਕਰਨ ਆਏ ਆ ਤੇ ਬਾਬਾ ਜੀ ਦੀ ਬਾਬਾ ਜੀ ਦਾ ਆਸ਼ੀਰਵਾਦ ਲੈਣਾ ਹੈ ਮੰਗਰ ਸਾਹਿਬ ਦੇਕਰ ਉਹ ਤੋਂ ਮਥਾੜੇ ਕੀ ਆਸ਼ੀਰਵਾਦ ਲਿਆ ਬਲੇਕੇਟੂ ਪਰਮ ਲਖਿਆ ਵਾਨਾ ਇਹ ਤੁਹਾਨੂੰ ਸਾਰਿਆਂ ਨੂੰ ਕਹਤਾ ਕਿ ਉਹ ਗੁਰਮੁਖ ਬਲੌਕਬਸਟਰ ਰਹੀ ਸਿਨੇਮਾ ਘਰ ਦੇ ਵਿੱਚ ਉਹਨੇ ਚੰਗਾ ਕਾਰੋਬਾਰ ਕੀਤਾ ਪਰ ਲੋਕਾਂ ਨੇ ਬਹੁਤ ਅਪਰੀਸ਼ੀਏਟ ਕੀਤੀ ਸੋ 5 ਸਾਲ ਬਾਅਦ ਅਸੀਂ ਲੈ ਕੇ ਟੂ ਲੈ ਕੇ ਆਇਆ ਕਿਉਂਕਿ ਇਹ ਜਿਹੜੀ ਕਹਾਣੀ ਜਦੋਂ ਮੈਂ ਡੀਐਸਪੀ ਦੇਵ ਕਰਦਾ ਸੀ ਫੋਲਪੁਰ ਇਲਾਕੇ ਦੇ ਵਿੱਚ ਤੇ ਉੱਥੋਂ ਮੈਨੂੰ ਇਹ ਕਹਾਣੀ ਉਹਨਾਂ ਲੋਕਾਂ ਤੋਂ ਮਿਲੀ ਜਿਹੜੇ ਲੋਕ ਪਾਕਿਸਤਾਨ ਤੋਂ ਬਡਵਾਰਾ ਟਾਈਮ ਇੱਧਰ ਆਏ ਉੱਥੋਂ ਜਦੋਂ ਪਾਰਟੀਸ਼ਨ ਹੋਈ ਉਹ ਸਾਰੇ ਜਿਹੜੇ ਲੋਕ ਸੀਗੇ ਉਹ ਸ਼ਰਾਬ ਦਰਦਨ ਦਾ ਕਾਰੋਬਾਰ ਕਰਦੇ ਸੀ ਜੋ ਉਹਨਾਂ ਦੀ ਆਉਣ ਵਾਲੀਆਂ ਧੀੜੀਆਂ ਵੀ ਧੀੜੀਆਂ ਜਿਹੜੀਆਂ ਉਹ ਵੀ ਸ਼ਰਾਬ ਦੇ ਧੰਨੇ ਚ ਨੇ ਇੱਥੇ ਉਹ ਕੋਈ ਉਹਨਾਂ ਦਾ এডੂਕੇਸ਼ਨ ਨਾਲ ਕੋਈ ਲੈਣ ਦੇਣਾ ਨਹੀਂ ਸੋ ਉਹਨਾਂ ਦਾ ਜੋ ਸਰਵਾਈਵ ਕਰਦੇ ਨੇ ਤੇ ਉਹ ਸਰਵ ਕਿਸੇ ਤਰ੍ਹਾਂ ਦੇ ਤੋਂ ਕਰਦੇ ਨੇ ਪਿੱਛੇ ਚੁੱਪ ਕਰਦੇ ਨੇ ਅੰਦਰ ਪਿੱਛੇ ਹੋ ਰੌਲਾ ਪੈਂਦਾ ਹੈ ਨਾ ਪਰ ਇਸ ਨਾਲ ਇਹ ਲੱਗਦਾ ਹੈ ਨਾ ਭਾਇਆ ਕਰ ਲੋ ਤੁਸੀਂ ਉਹਨਾਂ ਨੂੰ ਕਿਹਾ ਇੱਥੇ ਆ ਜਲਾ ਤੱਕ ਗਿਆ ਕਰਮੋ ਕਰਵਾ ਦੱਸ ਸਰੂਮ ਨੇਵਾ ਤਾ ਪਰ ਉਹ ਫਿਰ ਮੈਨੂੰ ਬੜਾ ਬ੍ਰੇਕ ਲਾਸਟ ਹੋਇਆ ਗਿਆ ਕਿ ਹਰ ਇੱਕ ਇਹਨਾਂ ਲੋਕਾਂ ਦੇ ਫੋਨ ਕਰਨੀ ਪਣਦੀ ਹੈ ਕਿ ਇਹਨਾਂ ਲੋਕਾਂ ਦੇ ਜਿਹੜੇ ਬੱਚੇ ਨੇ ਉਹ ਸਰ ਅੱਗੇ ਵੀ ਜਿਹੜੀਆਂ ਬੀਣੀਆਂ ਨੇ ਉਹ ਵੀ ਸ਼ਰਾਬ ਦੇ ਧੰਦੇ ਦੇ ਵਿੱਚ ਹੀ ਨੇ ਇਹਦੇ ਉਹ ਸ਼ਰਾਬ ਪੜਦੇ ਨੇ ਉਹਨਾਂ ਸਿਸਟਮ ਨੂੰ ਹੀਟ ਕਰਦੇ ਨੇ ਤਾਂ ਉਹਨਾਂ ਤੋਂ ਮੈਂ ਜਾਣਨਾ ਚਾਹਿਆ ਕਿ ਤੁਸੀਂ ਇਹ ਕੰਮ ਕਿਉਂ ਕੀਤਾ ਉਹ ਕਹਿੰਦੇ ਜਦੋਂ ਅਸੀਂ ਉੱਧਰੋਂ ਆਏ ਸੀ ਤਾਂ ਅਸੀਂ ਪਾਕਿਸਤਾਨ ਦੇ ਵਿੱਚ ਸਰਦਾਰ ਸੀਗੇ ਸਾਡੇ ਕੋਲ ਮਰੱਬੇ ਸੀਗੇ ਜ਼ਮੀਨਾਂ ਸੀਗੀਆਂ ਅਸੀਂ ਜ਼ਮੀਰਾਂ ਵਾਲੇ ਲੋਕ ਸੀ ਵੰਡ ਤੋਂ ਬਾਅਦ ਜਦ ਅਸੀਂ ਇੱਧਰ ਆਏ ਤਾਂ ਸਿਸਟਮ ਨੇ ਸਰਕਾਰਾਂ ਨੇ ਸਾਡਾ ਸਾਥ ਨਹੀਂ ਦਿੱਤਾ ਸਾਨੂੰ ਮਾੜੀਆਂ ਜ਼ਮੀਨਾਂ ਦਿੱਤੀਆਂ ਗਈਆਂ ਜਿਹੜੀਆਂ ਪਾਣੀ ਦੀ ਮਾਤ ੱਲੇ ਸੀਗੀਆਂ ਹੜਾਂ ਦੀ ਮਾਤ ੱਲੇ ਸੀਗੀਆਂ ਤਾਂ ਜਦੋਂ ਅਸੀਂ ਕੋਈ ਫਸਲ ਵੀ ਇਸਦੇ ਸੀ ਤਾਂ ਪਾਣੀ ਆਉਂਦਾ ਸੀ ਤਾਂ ਮਿੱਟੀ ਲੱਕ ਲੈ ਜਾਂਦੀ ਸੀ ਹੜਾ ਕੇ ਤੋਏ ਬਣ ਜਾਂਦੇ ਸੀਗੇ ਉਹ ਜ਼ਮੀਨ ਦੇ ਵਿੱਚ ਤੇ ਸਾਡੇ ਵਿੱਚ ਕੁਝ ਬੰਦਿਆਂ ਨੇ ਬਲੈਕ ਦਾ ਕੰਮ ਕਰਨਾ ਸ਼ੁਰੂ ਕੀਤਾ ਉਹ ਗੋਲ ਗੋਲ ਲਿਆਉਂਦੇ ਸੀ ਅਫਗਾਨਿਸਤਾਨ ਤੋਂ ਪਾਕਿਸਤਾਨ ਹੋ ਕੇ ਤੇ ਸ਼ਰਾਬ ਦਾ ਵੀ ਧੰਦਾ ਇਧਰ ਉਧਰ ਹੋਣਾ ਸ਼ੁਰੂ ਹੋ ਗਿਆ ਤੇ ਕੁਝ ਲੋਕ ਜ਼ਮੀਰ ਦੀ ਰੋਟੀ ਖਾਣੀ ਪਸੰਦ ਕਰਦੇ ਸੀ ਬਟ ਉਹ ਵੀ ਮਿਸੇ ਜਾਂਦੇ ਸੀਗੇ ਇਸ ਕੰਮ ਦੇ ਵਿੱਚ ਤਾਂ ਮੇਰੇ ਉਹਨਾਂ ਲੋਕਾਂ ਨੇ ਵੀ ਬਲੈਕ ਸ਼ੁਰੂ ਕੀਤੀ ਉਹਨਾਂ ਲੋਕਾਂ ਦੀ ਤਰਾਸਦੀ ਹੈ ਇੱਕ ਇਹੋ ਜਿਹੇ ਇਨਸਾਨ ਦੀ ਕਹਾਣੀ ਹੈ ਜਿਹੜਾ ਇਨਸਾਨ ਚਾਹੁੰਦਾ ਹੈ ਕਿ ਮੈਂ ਤਾਂ ਬਲੈਕ ਦਾ ਕੰਮ ਕੀਤਾ ਸਾਡੇ ਤੇ ਤਾਂ ਬਲੈਕ ਇਹਦਾ ਠੱਪਾ ਲੱਗ ਗਿਆ ਔਰ ਜਿਹੜੀ ਮੇਰੀ ਆਉਣ ਵਾਲੀ ਜਨਰੇਸ਼ਨ ਹੈਗੀ ਹੈ ਜਿਹੜੇ ਸਾਡੇ ਬੱਚੇ ਨੇ ਉਹਨਾਂ ਨੂੰ ਮੈਂ ਠੱਪਾ ਹਟਾਣਾ ਪੜਨ ਤੇ ਲਿਖਣ ਤੇ ਵੱਡੇ ਅਫੀਸਰ ਬਣ ਸੋ ਐਦਾਂ ਦੀ ਇੱਕ ਫਿਲਮ ਹੈ ਤੇ ਜਿਹੜੀ ਬਹੁਤ ਸੋਹਣਾ ਮੈਸੇਜ ਦਿੰਦੀ ਹੈ ਔਰ ਮੈਂ ਜਿੰਨਾ ਵੀ ਸਿਨੇਮਾ 'ਚ ਕਰੀਤਾ ਚਾਹੇ ਡਾਕਟਰ ਦਾ ਮੁੰਡਾ 1 2 ਹੋਵੇ ਜਾਂ ਡੀਐਸਪੀ ਬੇ ਹੋਵੇ ਬਲੈਕਆਉਟ ਸਿਰਫ ਮੈਸੇਜ ਹੀ ਦਿੱਤਾ ਸਾਡਾ ਇਹ ਰਿਹਾ ਮੈਨੇਜਮੈਂਟ ਦੇ ਨਾਲ-ਨਾਲ ਇੱਕ ਸਮਾਜ ਨੂੰ ਸੇਧ ਦਿੱਤੀ ਜਾਵੇ ਕਿਸੇ ਨਾ ਕਿਸੇ ਤਰੀਕੇ ਉਦਾਂ ਦਾ ਸਿਨੇਮਾ ਕਰੀਏ ਸੋ ਉਸੇ ਲੜੀ ਦੇ ਵਿੱਚ ਅਸੀਂ ਬਲੈਕਆਉਟ ਟੂ ਲੈ ਕੇ ਆਏ ਆਂ ਔਰ ਬਲੈਕਆਉਟ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਸਾਡੀ ਆਮ ਤੌਰ ਤੇ ਆਡੀਅੰਸ ਦੇ ਲਈ ਹੈ ਕਿ ਪੰਜਾਬੀ ਸਿਨੇਮਾ ਐਕਸ਼ਨ ਕਰਨ ਲੱਗਿਓ ਸਾਉਦੇ ਸਿਨੇਮੇ ਦੀ ਤੁਸੀਂ ਕੀ ਰਿਸਕ ਕਰੋਗੇ ਜਾਂ ਹਾਲੀਵੁੱਡ ਦੀ ਤੁਸੀਂ ਕੀ ਰਿਸਕ ਕਰੋਗੇ ਤਾਂ ਅਸੀਂ ਹਿੰਮਤ ਕੀਤੀ ਹੈ ਹੁਣ ਪੰਜਾਬ ਦਾ ਜਿਹੜਾ ਸਿਨੇਮਾ ਉਹ ਚੇਂਜ ਹੋ ਰਿਹਾ ਤੇ ਪਿੱਛੇ ਜੇ ਮਸਤਾਨੀ ਆਈ ਸੀ ਜਾਂ ਮੋਡ ਆਈ ਸੀਗੀ ਉਹਦੇ ਵਿੱਚ ਵੀ ਮੈਂ ਕਿਸੇ ਨੇ ਦਾ ਰੋਲ ਕੀਤਾ ਸੀ ਸੋ ਉਹ ਫਿਲਮਾਂ ਤੁਸੀਂ ਦੇਖ ਲਓ ਹੌਲੇ ਹੌਲੇ ਜਿਹੜਾ ਪੰਜਾਬੀ ਸਿਨੇਮੇ ਦਾ ਬਜਟ ਹੈ ਉਹ ਵੱਡਾ ਹੁੰਦਾ ਜਾ ਰਿਹਾ ਔਰ ਅਸੀਂ ਵੀ ਇੱਕ ਦਿਨ ਸਾਉਂਦ ਦੇ ਸਿਨੇਮੇ ਨੂੰ ਜਾਂ ਬਾਲੀਵੁੱਡ ਦੇ ਸਿਨੇਮੇ ਨੂੰ ਟੱਕਰ ਦਵਾਵਾਂਗੇ ਸੋ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਕਿਉਂਕਿ ਅਸੀਂ ਟੈਕਨੀਕਲੀ ਜਿੰਨੀ ਵੀ ਟੀਮ ਸੀਗੀ ਆ ਸਾਰੀਆਂ ਅਸੀਂ ਸਾਉਂਦ ਤੋਂ ਹਾਇਰ ਕੀਤੀਆਂ ਐਕਸ਼ਨ ਦੇ ਲਈ ਅਸੀਂ ਵਧੀਆ ਐਕਸ਼ਨ ਡਾਇਰੈਕਟਰ ਲਿਆ ਔਰ ਕੈਮਰਾਮੈਨ ਬਾਲੀਵੁੱਡ ਤੋਂ ਲਿਆ ਸੋ ਕਿਸੇ ਚੀਜ਼ ਦੇ ਵਿੱਚ ਅਸੀਂ ਕਮੀ ਨਹੀਂ ਛੱਡੀ ਮਿਊਜ਼ਿਕ ਦੇ ਵਿੱਚ ਫਿਲਮ ਨੂੰ ਬਿਲਮਾਉਣ ਦੇ ਵਿੱਚ 60 ਦਿਨਾਂ ਦੇ ਵਿੱਚ ਅਸੀਂ ਫਿਲਮ ਇਹ ਫਿਲਮ ਆਈ ਹੈ ਰਾਜਸਥਾਨ ਅ ਬੰਬੇ ਪੰਜਾਬ ਤੇ ਇੱਕ ਚੰਗੇ ਕੰਟੈਕਟ ਦੇ ਨਾਲ ਔਰ ਚੰਗੀ ਫਿਲਮ ਬਣਾਈ ਹੈ ਜਿਹਦਾ ਕਿ ਟ੍ਰੇਲਰ ਸਾਰਿਆਂ ਨੇ ਬਹੁਤ ਐਪਰੀਸ਼ੀਏਟ ਕੀਤਾ ਮਿਊਜ਼ਿਕ ਨੂੰ ਬਹੁਤ ਐਪਰੀਸ਼ੀਏਟ ਕਰ ਰਹੇ ਨੇ ਸੋ ਹੁਣ ਤੁਸੀਂ ਇੱਕ ਜ਼ਰੀਆ ਹੋ ਜਿਹੜਾ ਮੀਡੀਆ ਕੇ ਸਾਡੀ ਜਿਹੜੀ ਇਹ ਗੱਲ ਹੈ ਜਿਹੜੀ ਸਾਡੀ ਸੋਚ ਹੈ ਉਹਨੂੰ ਲੋਕਾਂ ਤੱਕ ਪਹੁੰਚਾਓ ਤੁਸੀਂ ਥੈਂਕ ਯੂ ਰਵੀ ਸਹਿਮਾ ਪ੍ਰਤੀਖੋੜੇ ਕੇ ਬਾਰੇ ਆ ਅਸੀਂ ਅੱਛੇ ਤਰੀਕੇ ਨਾਲ ਕਵਰ ਕਰ ਰਹੇ ਹਾਂ ਸੋ ਜਿਹਦਾ ਦੇਖੀ ਹੋਣਾ ਲੱਗਿਆ ਕਿ ਇਹ ਫਿਲਮ ਤੇ ਬਹੁਤ ਜ਼ਿਆਦਾ ਪੋਂਵੇਸ਼ੂ ਕਿਰਾਰ ਅਜਸਤਾਨ ਕੋਈ ਪੰਜਾਬ ਹੋਇਆ ਸੋ ਕਾਫੀ ਡਿਫਰੈਂਟ ਲੋਕੇਸ਼ਨਸ ਵਿਚ ਤਾਂ ਰੋਲ ਦੇ ਦੇਖਣਾ ਮਿਲਿਆ ਅ ਮੇਰਾ ਕੈਰੈਕਟਰ ਇਹਦੇ ਵਿੱਚ ਹੈਗਾ ਨੀਮੋ ਦਾ ਮੈਂ ਪਹਿਲਾਂ ਗਰੀਬ ਕੁੜੀ ਪਲੇ ਕਰ ਰਹੀ ਹਾਂ ਫਿਰ 3-4 ਸ਼ੇਡਸ ਆਉਂਦੇ ਨੇ ਇਸ ਕੈਰੈਕਟਰ ਦੇ ਵਿੱਚ ਫਿਰ ਪੋਲੀਟਿਸ਼ੀਅਨ ਬਣਦੀ ਹਾਂ ਤਾਂ ਸਾਰੀ ਜਰਨੀ ਆ ਬਹੁਤ ਬਿਊਟੀਫੁਲ ਕਿਰਦਾਰ ਹੈ ਕਿਉਂਕਿ ਕਾਫੀ ਚੈਲਿੰਜਿੰਗ ਰੋਲ ਸੀ ਮੇਰੇਾਸਤੇ ਆ ਕਾਫੀ ਇੰਟਰਸਟਿੰਗ ਸੀ अह इंग्लैंड के डांस कलर इजी जीते जाते हैं और मेरे को लगता है कि चेंज हो रही है इंडस्ट्री इवॉल्व हो रही है आपके टाइम में सब्जेक्ट्स सारे फीमेल आर्टिस्ट्स के टाइम में नए किरदार जुड़े हुए देखे जा रहे हैं सो यह बातें कभी आत्ममार्मिक में हाल ही में पढ़ी हूं देखिए थैंक यू सचिन और सुरेश शर्मा भी तो बाकी भाई ने सारा सोनू दासी दा सारा इतना बाकी यही बात कहना चाहूंगा कुछ तो फैमिली एंस सो लेती हैं कि ਇਹ ਐਕਸ਼ਨ ਮੂਵੀ ਆ ਜਿਹੜਾ ਇਸ ਕੋਈ ਡਬਲ ਮੀਨਿੰਗ ਆਉਂਦਾ ਨਾ ਉਹ ਜਾਂ ਕੋਈ ਦਰਬਾਰੀ ਬਗਾਰੇ ਕਿ ਨਾਮ ਹੈ ਸੋ ਇਹ ਦਾਣੇ ਦੇ ਵਿੱਚ ਕੁਝ ਵੀ ਨਹੀਂ ਹੈਗਾ ਵੀ ਤੁਸੀਂ ਫੈਮਲੀ ਨਾਲ ਬੈਠ ਕੇ ਫਰੀ ਮਾਈਂਡ ਹੋ ਕੇ ਮੂਵੀ ਇੰਜੋਏ ਕਰ ਸਕਦਾ ਐ ਕਿ ਇੰਜੋਏ ਕਰ ਸਕਦੇ ਹੋ ਬਹੁਤ ਵਧੀਆ ਮੂਵੀ ਬਣੀ ਐ ਮਿਹਨਤ ਲੱਗੀ ਐ ਸੋ ਮੇਰੇ ਵਿੱਚ 네ਗੇਟਿਵ ਕਿਰਦਾਰ ਆ ਜੀ ਦਰਬਾਰੇ ਦਾ ਫੈਕਟਰ ਆ ਬਾਕੀ ਇਹ ਤੁਸੀਂ ਅੱਖ ਤਰੀਕ ਨੂੰ ਮੂਵੀ ਚ ਦੇਖਿਓ ਬਲੈਕੀਆ ਟੋਪ ਹੱਥ ਮਾਰ ਦੇਣੋ ਥੈਂਕ ਯੂ